ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਜੀ ਆਸ਼ੂ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਇੰਨੀ ਜ਼ਿਆਦਾ ਭੀੜ ਹੈਗੀ ਹੈ?
ਇਹ ਸਰ, ਬਠਿੰਡਾ ਸਬਜ਼ੀ ਮੰਡੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਟ੍ਰੈਫਿਕ ਦੀ ਸਮੱਸਿਆ ਕੋਈ ਹੱਲ ਨਹੀਂ ਹੋ ਰਹੀ। ਗਵਰਨਮੈਂਟ ਨੇ ਸ਼ੈੱਡ ਦਿੱਤੇ ਸੀ ਇਹ ਦੂਸਰੀ ਸਾਈਡ ਵੀ ਮਾਲ ਸ਼ੈੱਡ ਦੇ ਅੰਦਰ ਵੇਚੋ, ਪਰ ਸਾਰੇ ਸ਼ੈੱਡ ਦੇ ਬਾਹਰ ਵੇਚਦੇ ਆ। ਇਸ ਕਰਕੇ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਤੇ ਗਵਰਨਮੈਂਟ ਕੋਈ ਸਟੈਪ ਚੱਕ ਨਹੀਂ ਰਹੀ ਹੈ।
ਗੱਡੀਆਂ ਜਿਹੜੀਆਂ ਆਉਂਦੀਆਂ ਨੇ, ਮਾਲ ਲਾਹੁੰਦੀਆਂ ਨੇ?
ਗੱਡੀਆਂ ਆਉਂਦੀਆਂ, ਇੱਕ ਆੜ੍ਹਤੀ ਕੋਲ ਪੰਜ ਗੱਡੀਆਂ ਨੇ, ਪੰਜ ਗੱਡੀਆਂ ਇਕੱਠੀਆਂ ਲਾ ਲੈਂਦੇ, ਜਿਸ ਕਰਕੇ ਟ੍ਰੈਫਿਕ ਬਲੌਕ ਹੁੰਦਾ ਹੈ। ਉਹਨੂੰ ਆਪ ਸੋਚਣਾ ਚਾਹੀਦਾ ਵੀ ਇੱਕ ਗੱਡੀ ਉਤਾਰਾਂ ਤੇ ਬਾਕੀ ਚਾਰ ਬਾਹਰ ਰੱਖਾਂ, ਜਾਂ ਗਵਰਨਮੈਂਟ ਨੂੰ ਕੁਝ ਸਟੈਪ ਚੱਕਣਾ ਚਾਹੀਦਾ, ਇੰਪਰੂਵ ਕੀਤੀ ਜਾਵੇ, ਜਗ੍ਹਾ ਖਾਲੀ ਕੀਤੀ ਜਾਵੇ। ਮੈਂ ਨਹੀਂ ਕਹਿੰਦਾ, ਕੱਲ ਨੂੰ ਮੰਡੀ ਦੇ ਵਿੱਚ ਉਨੀ ਇੱਕੀ ਕੋਈ ਗੱਲ ਹੋ ਜਾਂਦੀ ਆ, ਅਸੀਂ ਉਹਨੂੰ ਬਾਹਰ ਕਿਵੇਂ ਕੱਢਾਂਗੇ ਬੰਦਿਆਂ ਨੂੰ? ਬਾਹਰ ਨਿਕਲਣ ਦੀ ਥਾਂ ਹੈ ਨਹੀਂ।
ਕਰੇਟ ਜਿਹੜੀ ਹੈਗੀ ਨੇ, ਕਰੇਟ ਜ਼ਿਆਦਾਤਰ
ਤੇ ਖਾਲੀ ਖਾਲੀ ਕਰੇਟਾਂ ਦਾ ਗਵਰਨਮੈਂਟ ਕੋਈ ਹੱਲ ਨਹੀਂ ਕਰ ਰਹੀ ਜੀ। ਆੜ੍ਹਤੀ ਭਰਾ ਸਾਰੇ ਰੱਖ ਲੈਂਦੇ ਖਾਲੀ ਕਰੇਟ, ਆਂਦੇ ਜਾਂਦੇ ਰਹਿੰਦੇ, ਕਰੇਟ ਤਾਂ ਰੁਕਦੇ ਨਹੀਂ ਹੈਗੇ।
ਕਿੰਨੇ ਕੁ ਕਰੇਟ ਰੱਖੇ ਹੋਏ ਆ?
ਪੰਜਾਹ ਸੌ ਦੋ ਸੌ ਕਰੇਟ ਹੁੰਦੇ ਜੀ, ਉਹ ਤਾਂ ਚੱਲਦੇ ਰਹਿੰਦੇ ਹੈਗੇ।
ਅੰਦਰ ਜਿਹੜੇ ਉਹਨਾਂ ਨੂੰ ਸ਼ੈੱਡ ਮਿਲੇ, ਉਹਦੇ ਅੰਦਰ ਸਾਰੇ ਕਰੇਟ ਭਰੇ ਹੋਏ ਨੇ, ਮਾਲ ਸਾਰਾ ਬਾਹਰ ਵਿੱਚ ਹੈ, ਕੀ ਕਹਿਣਾ ਚਾਹੁੰਦੇ?
ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਜੀ ਆੜ੍ਹਤੀ ਭਰਾ ਨੂੰ। ਬਾਹਰ ਮਾਲ ਵੇਚ ਰਹੇ, ਮਾਲ ਜ਼ਿਆਦਾ ਆ ਜਾਂਦਾ, ਚਲੋ ਬਾਹਰ ਰੱਖਦੇ ਆ, ਪਰ ਖਾਲੀ ਗੱਡੀ ਦੀ ਟ੍ਰੈਫਿਕ ਦੀ ਸਮੱਸਿਆ ਤਾਂ ਗਵਰਨਮੈਂਟ ਦਾ ਹੱਲ ਹੈ ਵੀ ਬਾਹਰ ਕੱਢੇ ਉਹਨਾਂ ਨੂੰ।
ਰੱਬ ਨਾ ਕਰੇ ਕੱਲ ਨੂੰ ਕੋਈ ਇੱਥੇ ਹਾਦਸਾ ਹੋ ਜਾਂਦਾ ਹੈ ਤਾਂ ਫਿਰ ਇੱਥੇ ਕਿਸ ਤਰ੍ਹਾਂ ਦਾ ਗੁਜ਼ਾਰਾ ਹੋਵੇਗਾ?
ਇਹਦਾ ਕੋਈ ਹੱਲ ਨਹੀਂ ਕਰ ਰਹੀ ਜੀ ਗਵਰਨਮੈਂਟ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਵੀ ਕੱਲ ਨੂੰ ਉਨੀ ਇੱਕੀ ਗੱਲ ਹੋ ਜਾਂਦੀ, ਅਸੀਂ ਬੰਦਾ ਬਾਹਰ ਹੀ ਨਹੀਂ ਕੱਢ ਸਕਦੇ, ਇੰਨਾ ਟ੍ਰੈਫਿਕ ਹੋਇਆ ਪਿਆ ਹੈਗਾ। ਵੀ ਗਵਰਨਮੈਂਟ, ਅਸੀਂ ਚਾਰ ਵਾਰੀ ਗਵਰਨਮੈਂਟ ਨੂੰ ਕਿਹਾ ਤਾਂ, ਪੰਜ ਵਾਰੀ ਗਿਆ ਤਾਂ, ਪੰਜ ਵਾਰੀ ਮੂਵੀ ਬਣਾ ਕੇ ਭੇਜਤੀ ਵੀ ਕੋਈ ਹੱਲ ਕਰੋ, ਕੋਈ ਹੱਲ ਕਰੋ, ਜਾਂ ਮੰਡੀ ਬਾਹਰ ਸ਼ਿਫਟ ਕਰੋ, ਜੋ ਵੀ ਕਰੋ, ਗਵਰਨਮੈਂਟ ਸੋਚੇ ਆਪ।
ਜਿਹੜੇ ਇੱਥੇ ਬਹੁਤ ਸਾਰੇ ਅਹ, ਵੀ ਹੈਗੇ ਰੇਹੜੀ ਚਾਲਕ ਨੇ, ਉਹ ਇੱਥੋਂ ਮਾਲ ਲੈ ਕੇ ਇੱਥੇ ਵੇਚੀ ਜਾਂਦੇ ਆ, ਰੇਹੜੀਆਂ ਲਗਾਈਆਂ ਹੋਈਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਸ ਬਾਰੇ ਮੈਨੂੰ ਪਤਾ ਨਹੀਂ ਜੀ ਰੇਹੜੀ ਕੌਣ ਲਾ ਰਿਹਾ, ਕਿੱਧਰ ਲਾ ਰਿਹਾ। ਮੈਂ ਆਪਣੇ ਆੜ੍ਹਤੀ ਭਰਾ ਦੀ ਗੱਲ ਕਰ ਰਿਹਾ ਜੀ, ਸਾਨੂੰ ਪ੍ਰੋਬਲਮ ਬਹੁਤ ਵੱਡੀ ਹੋ ਰਹੀ ਹੈ, ਗਵਰਨਮੈਂਟ ਕੋਈ ਸੋਚ ਨਹੀਂ ਰਹੀ ਹੈ ਸਾਡੇ ਬਾਰੇ।
ਇੱਕ ਇੱਕ ਜੀ ਜਿਵੇਂ ਮ- ਪੰਜਾਬ ਮੰਡੀ ਬੋਰਡ ਦਾ ਮੈਨੂੰ ਲੱਗਦਾ ਇੱਕ ਰੂਲ ਹੈਗਾ ਜੀ ਵੀ ਜਦੋਂ ਬਾਰਾਂ ਵਜੇ ਮੰਡੀ ਬੰਦ ਹੋ ਜਾਂਦੀ ਹੈ, ਇੱਕ ਵਜੇ, ਉਦੋਂ ਸਾਰਾ ਮਾਲ ਚੁੱਕ ਕੇ ਉਹਨਾਂ ਦੇ ਗੋਦਾਮਾਂ 'ਚ ਜਾਣਾ ਹੁੰਦਾ ਹੈਗਾ। ਉਧਰੋਂ ਜਿਹੜੇ ਸਬਜ਼ੀ ਮੰਡੀ ਹੈ ਜੀ, ਉਧਰ ਤੁਸੀਂ ਕਦੇ ਵੀ ਦੇਖੋ ਜੀ ਤੁਸੀਂ, ਉੱਥੇ ਪੰਜ ਪੰਜ ਟਰੱਕ ਇੱਕ ਇੱਕ ਵਪਾਰੀ ਦੇ ਪਿਆਜ਼ਾਂ ਦੇ ਉੱਤੇ ਖੜੇ ਆ, ਉੱਥੇ ਲੰਘਣ ਨੂੰ ਰਾਹ ਹੀ ਹੈ ਨਹੀਂ ਕੁਛ ਵੀ। ਉਹ ਆਪਦੇ ਕਿਰਾਇਆ ਤੇ ਸਟੋਰਾਂ ਦਾ ਸਟੋਰਾਂ ਤੋਂ ਪੈਸੇ ਬਚਾਉਣ ਦੇ ਮਾਰੇ ਇੱਥੇ ਲਾ ਕੇ ਇੱਥੇ ਹੀ ਵੇਚਦੇ ਆ, ਜਦੋਂ ਕਿ ਇਹ ਹੁੰਦਾ ਵੀ ਬਾਰਾਂ ਵਜੇ ਆਪਦਾ ਮਾਲ ਚੁੱਕ ਕੇ ਸਵੇਰੇ ਤਿੰਨ ਵਜੇ ਫਿਰ ਵਾਪਸ ਹੋਣਾ ਚਾਹੀਦਾ ਹੈਗਾ। ਇੱਕ ਵਾਰੀ ਸਾਰੀ ਫੜਾ ਖਾਲੀ ਹੁੰਦੀ ਹੈ ਜੀ। ਨੰਬਰ ਦੋ, ਉੱਥੇ ਜਿਹੜੇ ਪਰ ਇੱਕ ਛੋਟੇ ਸਾ ਮਨਪ੍ਰੀਤ ਵਾਲੇ ਜਿਹੜੇ ਪਰਲੇ ਪਾਸੇ ਮੰਡੀ ਬਣਾਈ ਸੀਗੀ, ਉਹ ਜਿਹੜੇ ਕਿਲੋ ਦੋ ਦੋ ਕਿਲੋ ਵਾਲਾ ਸੌਦਾ ਵਾਸਤੇ ਬਣਾਈ ਸੀ ਉਹਨਾਂ ਨੇ, ਪਰ ਇਹਦੇ ਉਲਟ ਆੜ੍ਹਤੀ ਉੱਥੇ ਪ੍ਰਵਾਸੀ ਬੰਦਿਆਂ ਨੂੰ ਆਪਦੇ ਦੋ ਦੋ ਤਿੰਨ ਤਿੰਨ ਰੁਪਏ ਲੈਣ ਦੇ ਮਾਰੇ ਉੱਥੇ ਥੋੜ੍ਹੇ ਥੋੜ੍ਹੇ ਦੇਈ ਬੈਠੇ ਹੈਗੇ। ਉਹ ਕਿਲੋ ਕਿਲੋ ਜਿੱਥੇ ਬਲਕ ਦੇ ਬਾ- ਮਾਲ ਵਿਕਣਾ ਚਾਹੀਦਾ, ਉੱਥੋਂ ਅੱਧੇ ਅੱਧੇ ਕਿਲੋ ਵੀ ਪਾਈ ਜਾਂਦੇ ਆ ਜੀ। ਇਹ ਬਹੁਤ ਵੱਡਾ ਨੁਕਸਾਨ ਹੋ ਰਿਹਾ ਮਾਰਕੀਟ ਕਮੇਟੀ ਨੂੰ ਇਸ ਚੀਜ਼ ਦਾ ਜੀ। ਇੱਕ ਇਹ ਹੈ ਜਿਵੇਂ ਆਹ ਸਾਰੀ ਮੰਡੀ 'ਚ ਜਿਹੜਾ ਬਾਹਰੋਂ ਮਾਲ ਆ ਕੇ ਆਉਂਦਾ ਹੈਗਾ, ਉਹੀ ਉਹੀ ਵੇਚਣ ਵਾਸਤੇ ਆਉਂਦਾ ਜੀ। ਇਧਰ ਪਪੀਤੇ ਵਾਲੇ ਆ, ਪਪੀਤੇ ਵਾਲੇ ਆਪਦਾ ਗ- ਗੋਦਾਮ ਨਹੀਂ ਲੈ ਰਹੇ ਉਹ। ਇੱਥੇ ਪਪੀਤਾ ਬਣਾ ਪਕਾ ਕੇ ਵੇਚ ਨਹੀਂ ਸਕਦੇ ਉਹ ਜੀ। ਉਹਨਾਂ ਨੇ ਆਪਦੇ ਪੂਰੀ ਪੂਰੀ ਫੜ ਨੱਪ ਕੇ ਪਪੀਤਾ ਲਾਈ ਜਾਂਦੇ ਆ, ਕਿਉਂਕਿ ਉਹਨੂੰ ਬਾਹਰ ਕਿਰਾਇਆ ਪੈਂਦਾ ਹੈਗਾ। ਨੰਬਰ ਦੋ ਜੀ, ਇੱਧਰ ਕੇਲੇ ਵਾਲੇ ਵਿਚਾਰੇ ਸਾਰੇ, ਜਿਵੇਂ ਆਹ ਸਟੋਰ ਹੈ ਕੇਲੇ ਵਾਲੇ ਜੀ ਇਹਨਾਂ ਦੇ, ਉਹਨਾਂ ਦੇ ਉਹਨਾਂ ਨੂੰ ਇੱਕ ਉਹ ਸਭ ਤੋਂ ਜ਼ਿਆਦਾ ਤੁਸੀਂ ਕਦੋਂ ਵੀ ਉਹਨਾਂ ਦੀ ਮਾਰਕੀਟ ਕਮੇਟੀ ਤੋਂ ਫੀਸ ਕਢਾ ਲਓ। ਉਹਨਾਂ ਦੀ ਸਾਰੀ ਮੰਡੀ ਤੇ ਸਾਰੇ ਜਿੰਨੇ ਵੀ ਹੈਗੇ ਆੜ੍ਹਤ, ਸਭ ਨਾਲੋਂ ਜ਼ਿਆਦਾ ਫੀਸ ਉਹ ਸਾਰੇ ਕਿੱਲੇ ਵਾਲਿਆਂ ਦੀ, ਪਰ ਉਹਨਾਂ ਕੋਲ ਇੱਕ ਵੀ ਫੰਡ ਨਹੀਂ ਹੈਗਾ ਮੰਡੀ ਦੇ ਵਿੱਚ ਜੀ। ਕਿਉਂ ਉਹ ਫੀਸ ਨਹੀਂ ਭਰਦੇ ਜੀ? ਉਹਨਾਂ ਨਾਲ ਵੀ ਬਹੁਤ ਵੱਡਾ ਧੱਕਾ ਹੋ ਰਿਹਾ ਜੀ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਇਹ ਕਿਹੜਾ ਮੰਡੀ ਦੇ ਵਿੱਚ ਜ਼ਿਆਦਾ ਭੀੜ ਭੜੱਕੇ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਤੇ ਜਿਹੜੀ ਆਪਾਂ ਕੋਈ ਮੰਡੀ ਦੇ ਵਿੱਚ ਅ, ਗੱਲ ਕਰ ਰਹੇ ਹਾਂ ਭੀੜ ਭੜੱਕੇ ਦੀ, ਜਿਸ ਤਰ੍ਹਾਂ ਹੁਣ ਆਪਣੀ ਸਬਜ਼ੀ ਮੰਡੀ ਦੀ ਮਾਰਨਿੰਗ ਚੱਲਦੀ ਹੈ, ਉਹਦੀ ਟਾਈਮਿੰਗ ਇਸ ਤਰ੍ਹਾਂ ਦੀ ਹੁੰਦੀ ਹੈ ਵੀ ਸਵੇਰੇ ਪੰਜ ਚਾਰ ਪੰਜ ਵਜੇ ਲੈ ਕੇ ਦਸ ਵਜੇ ਤੱਕ ਉੱਥੇ ਰਸ਼ ਜ਼ਰੂਰ ਹੁੰਦਾ ਹੈਗਾ। ਤੇ ਉਹ ਨੈਚੁਰਲੀ ਗੱਲ ਹੈ ਕਿ ਉਸ ਟਾਈਮ ਤੇ ਹਰ ਬੰਦਾ ਅ, ਜਿਹਨੇ ਚੀਜ਼ ਵੇਚਣੀ ਹੈ, ਜ਼ਿਮੀਂਦਾਰ ਵੀ, ਤੇ ਜਿਹਨੇ ਖਰੀਦਣੀ ਹੈ ਆਮ ਕੰਜ਼ਿਊਮਰ ਜਾਂ ਰਿਟੇਲਰ, ਉਹ ਵੀ ਉੱਥੇ ਆਉਂਦਾ ਹੈਗਾ। ਉਸ ਟਾਈਮ ਰਸ਼ ਹੁੰਦਾ ਹੈਗਾ। ਉਸ ਤੋਂ ਹੁਣ ਜੇ ਆਪਾਂ ਜਾ ਕੇ ਦੇਖਦੇ ਹਾਂ, ਮੰਡੀ ਬਿਲਕੁਲ ਖਾਲੀ ਪਈ ਹੋਊਗੀ।
ਜੇ ਆਪਾਂ ਗੱਲ ਕਰੀਏ, ਆੜ੍ਹਤੀ ਆ ਉੱਥੇ ਸਟੋਰ ਕਰ ਸਕਦਾ ਮਾਲ? ਜੇ ਆਪਾਂ ਸਾਰਾ ਦਿਨ ਆਖੀਏ ਜਾਂ ਉੱਥੇ ਜਿਸ ਤਰ੍ਹਾਂ ਕਿ ਵੀ ਆਪਣਾ ਪਪੀਤਾ ਹੁੰਦਾ, ਉੱਥੇ ਸਟੋਰ ਕੀਤਾ ਜਾਂਦਾ ਹੈ, ਸਾਰਾ ਮਾਲ ਉੱਥੇ ਹੀ ਰਹਿ ਸਕਦਾ ਕਿ ਨਹੀਂ ਰਹਿ ਸਕਦਾ?
ਦੇਖੋ, ਜਿਹੜਾ ਕੱਚਾ ਮਾਲ ਹੁੰਦਾ, ਕੋਈ ਕੱਚਾ ਮਾਲ ਤਾਂ ਅਲੱਗ ਜਿੱਥੇ ਪਕਾਉਂਦੇ ਉੱਥੇ ਸਟੋਰ ਹੋਣਾ ਚਾਹੀਦਾ ਹੈਗਾ। ਜਿਹੜਾ ਪਰ ਮਾਲ ਵਿਕਣਾ ਹੈ, ਉਹ ਮਾਲ ਮੰਡੀ 'ਚ ਹੀ ਆ ਕੇ ਵਿਕਣਾ ਹੈਗਾ। ਜਦੋਂ ਕੋਈ ਅਰਾਈਵਲ ਆ ਜਾਂਦੀ ਹੈ, ਸਾਡੇ ਮੰਡੀ ਦੇ ਵਿੱਚ ਗੇਟ ਰਜਿਸਟਰ ਲੱਗੇ ਹੁੰਦੇ ਆ, ਅਸੀਂ ਉਹਦੇ ਸਾਰੀ ਅਰਾਈਵਲ ਨੋਟ ਕਰਦੇ ਆ ਤੇ ਉਸ ਚੋਂ ਕੋਈ ਚੀਜ਼ ਵਿਕਦੀ ਹੈ, ਕੋਈ ਚੀਜ਼ ਨਹੀਂ ਵਿਕਦੀ। ਜਿਹੜੀ ਨਹੀਂ ਵਿਕਦੀ, ਸਾਡੇ ਕੋਲ ਉਹ ਵੀ ਨੋਟ ਹੁੰਦੀ ਹੈ ਵੀ ਗੇਟ ਰਜਿਸਟਰ ਦੇ ਵਿੱਚ ਇਹ ਅਰਾਈਵਲ ਆਈ ਹੋਈ ਹੈ।
ਬਹੁਤ ਸਾਰੇ ਆੜ੍ਹਤੀ ਨੇ ਜਿਨ੍ਹਾਂ ਵੱਲੋਂ ਜਿਹੜੇ ਵੀ ਆਪਾਂ ਜਿਹੜੇ ਨੂੰ ਜਗ੍ਹਾ ਅਲਾਟ ਹੋਈ ਹੈ, ਉੱਥੇ ਸਾਰੇ ਆਪਣੇ ਕ੍ਰੇਟ ਰੱਖੇ ਹੋਏ ਹੈ, ਲੇਕਿਨ ਉਹ ਸਾਰਾ ਮਾਲ ਬਾਹਰ ਵੇਚ ਰਹੇ ਨੇ ਆਪਣੀ ਸ਼ੈੱਡ
ਇਹ ਇੱਕ ਰੂਟੀਨ ਦਾ ਪ੍ਰੋਸੈਸ ਹੈ। ਅਸੀਂ ਅਹ, ਅੱਜ ਤੋਂ ਤਿੰਨ ਕੁ ਦਿਨ ਪਹਿਲਾਂ ਵੀ ਇਹਨਾਂ ਨੂੰ ਸਾਡੇ ਨੋਟਿਸ ਕੀਤਾ ਇਸ ਚੀਜ਼ ਦਾ ਵੀ ਜਿਹੜੇ ਐਕਸਟਰਾ ਕ੍ਰੇਟ ਪਈ ਹੈ। ਇੱਕ ਤਾਂ ਰੂਟੀਨ ਦੇ ਕ੍ਰੇਟ ਹੁੰਦੇ ਆ ਵੀ ਅੱਜ ਮਾਲ ਆਇਆ, ਕੱਲ੍ਹ ਆ ਗਿਆ, ਚਲਾ ਗਿਆ। ਇੱਕ ਹੁੰਦੇ ਕੋਈ ਪੁਰਾਣੇ ਪਏ ਹੈ, ਉਹਦਾ ਨੋਟਿਸ ਅਸੀਂ ਇਹਨਾਂ ਨੂੰ ਇਸ਼ੂ ਕਰਤਾ ਤੇ ਉਹ ਇੱਕ ਦਿਨ ਦੇ ਅੰਦਰ ਜੇ ਨਹੀਂ ਚੱਕਦੇ, ਅਸੀਂ ਉੱਥੋਂ ਟਰਾਲੀ ਭੇਜ ਕੇ ਚਕਵਾ ਦਾਂਗੇ, ਸਾਰੇ ਚਕਵਾ ਦਾਂਗੇ।
ਮਤਲਬ ਕਿ ਜਿਹੜੀਆਂ ਅਮ, ਵੀ ਉੱਥੇ ਗੱਡੀਆਂ ਆਉਂਦੀਆਂ ਨੇ, ਉਹ ਉੱਥੇ ਮਾਲ ਲਾ ਕੇ ਉੱਥੇ ਖੜੀ ਹੋ ਸਕਦੀਆਂ ਕਿ ਨਹੀਂ ਹੋ ਸਕਦੀਆਂ?
ਦੇਖੋ ਜੀ, ਜਿਹੜੀ ਕੋਈ ਗੱਡੀ ਸਬਜ਼ੀ ਮੰਡੀ ਦੇ ਵਿੱਚ ਕੋਈ ਵੀ ਆਉਂਦੀ ਹੈ, ਜਿਵੇਂ ਮੋਸਟਲੀ ਆਪਣੇ ਪਪੀਤਾ ਆਉਂਦਾ ਹੈ ਜਾਂ ਨਾ- ਨਾਰੀਅਲ ਆਉਂਦਾ ਹੈ ਜਾਂ ਐਪਲ ਆਉਂਦਾ ਹੈਗਾ, ਉਹ ਮੰਡੀ ਇੱਕ ਵਾਰ ਗੱਡੀ ਮੰਡੀ ਦੇ ਵਿੱਚ ਆਉਣੀ ਹੈਗੀ। ਬਾਹਰ ਆਪਣੇ ਕੋਲ ਇਸ ਤਰ੍ਹਾਂ ਦੀ ਕੋਈ ਜਗ੍ਹਾ ਹੈ ਨਹੀਂ ਵੀ ਬਾਹਰ ਗੱਡੀ ਖੜਾ ਕੇ ਆਪਾਂ ਅਨਲੋਡ ਕਰਾ ਦਈਏ। ਉਹ ਜੋ ਅਨਲੋਡ ਹੋ ਕੇ ਉਥੋਂ ਚਲੀ ਜਾਂਦੀ ਹੈਗੀ। ਅਨਲੋਡ ਵਾਸਤੇ ਗੱਡੀ ਮੰਡੀ 'ਚ ਆਊਗੀ, ਵੱਡੀਆਂ ਗੱਡੀਆਂ ਵੀ ਆਉਣਗੀਆਂ, ਛੋਟੀਆਂ ਵੀ ਆਉਣਗੀਆਂ। ਜੇ ਛੋਟੇ ਹਾਥੀ ਆਉਣਗੇ, ਰਿਕਸ਼ੇ ਆਉਣਗੇ ਅਹ, ਜਾਂ ਰੇਹੜੀਆਂ ਆਉਣਗੀਆਂ, ਫੇਰ ਹੀ ਉੱਥੇ ਇਹਨਾਂ ਦਾ ਆੜ੍ਹਤੀ ਦਾ ਮਾਲ ਵਿਕਣਾ ਹੈਗਾ, ਰਿਟੇਲਰ ਨੇ ਲੈ ਕੇ ਜਾਣਾ ਹੈਗਾ। ਉਹ ਚੀਜ਼ ਦਾ ਪ੍ਰੋਸੈਸ ਚੱਲੂਗਾ ਹੀ। ਆਪਾਂ ਉਹਨੂੰ ਥੋੜਾ ਮੈਨੇਜ ਕਰ ਸਕਦੇ ਹਾਂ ਵੀ ਆਪਾਂ ਉੱਥੇ ਵੀ ਟ੍ਰੈਫਿਕ ਜਾਮ ਨਾ ਹੋਵੇ। ਉਹ ਚੀਜ਼ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂਗੇ। ਇਹਨਾਂ ਨੂੰ ਕਰੇਟਾਂ ਵਾਸਤੇ ਚਿੱਠੀ ਕੱਢੀ ਹੈ ਵੀ ਇੱਥੇ ਕਰੇਟ ਚੁਕਾਓ ਜਿੰਨੇ ਵੀ ਹੈਗੇ ਹੈ, ਤੇ ਅਸੀਂ ਹੋਰ ਵੀ ਟਰਾਈ ਕਰਾਂਗੇ, ਬੈਸਟ ਜੋ ਹੋ ਸਕਿਆ ਇਹਨੂੰ ਇੰਪਰੂਵ ਕਰਾਂਗੇ।
ਕਿਸੇ ਵਿਅਕਤੀ ਵੱਲੋਂ ਇਲਜ਼ਾਮ ਲਗਾਏ ਗਏ ਹੈ ਵੀ ਜਿਹੜੇ ਇਹ ਅਪਰਾਧੀ ਨੇ, ਇਹ ਆਪਣੀ ਮਾਰਕੀਟ ਫੀਸ ਦੀ ਜਿਹੜੀ ਫੀਸ ਹੈ, ਉਹਦੇ ਵਿੱਚ ਇਹਨਾਂ ਵੱਲੋਂ ਵੀ ਚੋਰੀ ਕੀਤੀ ਜਾਂਦੀ ਹੈ ਵੀ ਅ, ਵੀ ਅੱਧਾ ਮਾਲ ਅਮ, ਵੀ ਗੱਡੀ ਚੋਂ ਹੇਠਾਂ ਉਤਾਰ ਲਿਆ ਜਾਂਦਾ, ਉਹ ਲਿਖਿਆ ਜਾਂਦਾ, ਉਸ ਤੋਂ ਬਾਅਦ ਤੇ ਅਮ, ਵੀ ਉਸ ਤੋਂ ਬਾਅਦ ਬਾਕੀ ਮਾਲ ਲਾ ਲੈਂਦੇ ਆ।
ਹਾਂਜੀ। ਅਮ, ਨਹੀਂ, ਇਹ ਜਿਹੜੀ ਇਨਫੋਰਮੇਸ਼ਨ ਗਲਤ ਦਿੱਤੀ ਗਈ ਕਿਸੇ ਵੱਲੋਂ। ਜਿਵੇਂ ਅਸੀਂ ਅਰਾਈਵਲ ਨੋਟ ਕਰਦੇ ਹਾਂ ਗੱਡੀ ਤੋਂ ਬਿਲਟੀ ਨਾਲ ਲੈ ਕੇ। ਜਦੋਂ ਗੱਡੀ ਕੀ ਆਉਂਦੀ ਹੈ, ਅਸੀਂ ਉਹਦੀ ਬਿਲਟੀ ਪ੍ਰੋਪਰ ਤੋਂ ਲੈਂਦੇ ਹਾਂ। ਉਹਦੇ ਉੱਪਰ ਨੋ- ਸਾਰਾ ਨੋਟ ਹੁੰਦਾ ਹੈ ਵੀ ਕਿੰਨੇ ਡੱਬੇ ਕਿਸ ਚੀਜ਼ ਦੇ ਆਏ ਹੈ। ਅਸੀਂ ਉਹ ਅਰਾਈਵਲ ਦੇ ਵਿੱਚ ਹੀ ਪਾਉਂਦੇ ਹਾਂ। ਸਾਡਾ ਅਰਾਈਵਲ ਰਜਿਸਟਰ ਅਲੱਗ ਤਿਆਰ ਹੁੰਦਾ ਹੈ, ਬੋਲੀ ਰਜਿਸਟਰ ਅਲੱਗ ਤਿਆਰ ਹੁੰਦਾ ਹੈਗਾ। ਜਦੋਂ ਉਹ ਚੀਜ਼ ਵਿਕ ਜਾਂਦੀ ਹੈ, ਉਹਦਾ ਕੀ ਰੇਟ ਹੈ, ਉਹ ਅੱਡ ਨੋਟ ਕਰਦੇ ਹਾਂ ਜੀ।
ਇੱਕ ਰਿਟੇਲ ਦੀ ਮੰਡੀ ਹੈ ਜਿਹੜੀ, ਉੱਥੇ ਪਾਰਕਿੰਗ ਆ, ਪਾਰਕਿੰਗ 'ਚ ਰੇਹੜੀਆਂ ਲੱਗਦੀਆਂ, ਉਹ ਲੱਗ ਸਕਦੀਆਂ ਕਿ ਨਹੀਂ ਲੱਗ ਸਕਦੀਆਂ?
ਅਹ ਕਿਹੜੀ ਸਾਈਡ ਤੇ ਕਹਿ ਰਹੇ ਹੋ ਸਰ ਜੀ ਇਹ?
ਜਿਹੜੀ ਆਪਣੀ ਮੇਨ ਰਿਟੇਲ ਵਾਲੀ ਸ਼ੂਟਿੰਗ ਹੈ, ਜਿੱਥੇ ਅ- ਅ- ਅੱਡੇ ਕੱਟੇ ਹੋਏ ਆ।
ਹਾਂਜੀ।
ਉੱਥੇ ਜਿਹੜੀ ਪਾਰਕਿੰਗ ਦੇ ਵਿੱਚ ਰੇਹੜੀਆਂ ਲੱਗ ਰਹੀਆਂ ਨੇ।
ਨਹੀਂ, ਪਾਰਕ ਦੇ ਵਿੱਚ ਰੇਹੜੀਆਂ ਵਾਸਤੇ ਆਪਾਂ ਇਹਨਾਂ ਨੂੰ ਪਹਿਲਾਂ ਹੀ ਠੇਕੇਦਾਰ ਨੂੰ ਮਨਾ ਕੀਤਾ ਸੀਗਾ। ਹੁਣ ਰਿਟਨ ਦੇ ਵਿੱਚ ਵੀ ਨੋਟਿਸ ਕੱਢਿਆ ਹੈਗਾ ਵੀ ਉੱਥੇ ਨਾ ਲਈਆਂ ਜਾਣ। ਜੇ ਕੋਈ ਹੈਗੀ ਆ, ਉਹ ਫਿਰ ਹਟਾ ਦੇਣ, ਫਿਰ ਨੋਟਿਸ ਕਰ ਇਸ਼ੂ ਕਰ ਦਿੰਦੇ ਅਸੀਂ ਇਹਨਾਂ ਨੂੰ।
ਲੱਗਦਾ ਵੀ ਅਹ, ਪੁਲਿਸ ਵੱਲੋਂ ਕਾਰਪੋਰੇਸ਼ਨ ਨੂੰ ਲਿਖ ਕੇ ਦੇਣਾ ਪਿਆ ਵੀ ਇਹ ਜਿਹੜੀਆਂ ਰੇਹੜੀਆਂ ਉਹ ਹਟ ਨਹੀਂ ਰਹੀਆਂ ਤੇ ਅੱਜ ਉਹ ਅਹ, ਨਗਰ ਨਿਗਮ ਵੱਲੋਂ ਹਟਵਾਈਆਂ ਜਾ ਰਹੀਆਂ।
ਨਹੀਂ, ਅਸੀਂ ਅਸੀਂ ਵੀ ਇਸ ਵਾਸਤੇ ਟ੍ਰੈਫਿਕ ਪੁਲਿਸ ਨੂੰ ਹੀ ਨਾਲ ਬੇਨਤੀ ਕੀਤੀ ਸੀਗੀ ਵੀ ਸਾਡਾ ਸਹਿਯੋਗ ਦਿਓ।
ਲੱਗਦਾ ਵੀ ਮਾਰਕੀਟ ਕਮੇਟੀ ਫੇਲ ਹੋਈ ਇਸ ਕੰਮ।
ਪਹਿਲਾਂ ਵੀ ਇੱਥੇ ਟ੍ਰੈਫਿਕ ਇੰਚਾਰਜ ਹੁੰਦੇ ਸੀਗੇ, ਦਲਜੀਤ ਸਿੰਘ ਨਾਮ ਸੀ ਉਹਨਾਂ ਦਾ, ਉਹ ਸਾਡੇ ਨਾਲ ਬਹੁਤ ਬਹੁਤ ਹੈਲਪ ਕਰਦੇ ਸੀਗੇ ਤੇ ਉਹਨਾਂ ਨੂੰ ਅਸੀਂ ਕਹਿਣਾ ਹੁੰਦਾ ਹੈਗਾ ਟ੍ਰੈਫਿਕ ਵਾਲਿਆਂ ਨੂੰ ਵੀ ਸਾਡਾ ਹੈਲਪ ਕੀਤੀ ਜਾਵੇ ਇਸ ਚੀਜ਼ ਵਾਸਤੇ, ਜੇ ਕੋਈ ਟ੍ਰੈਫਿਕ ਜਾਮ ਲੱਗਦਾ ਹੈਗਾ ਤੇ ਉਹੀ ਪ੍ਰੋਸੈਸ ਹੈਗਾ।
ਨਹੀਂ, ਉਹਨਾਂ ਨੇ ਨਗਰ ਨਿਗਮ ਨੂੰ ਲਿਖ ਕੇ ਦਿੱਤਾ ਵੀ ਤੁਸੀਂ ਹਟਵਾਓ ਇਹ, ਜਦੋਂ ਕਿ ਤੁਹਾਡੇ ਅੰਡਰ ਆਉਂਦੀਆਂ ਸੀ, ਫਿਰ ਕਿਉਂ ਨਹੀਂ?
ਦੇਖੋ, ਜਿਹੜੀ ਆਪਣਾ ਰੋਡ ਤੋਂ ਇਸ ਸਾਈਡ ਵਾਲੀ ਜਗ੍ਹਾ ਆਪਣੀ ਹੈਗੀ ਹੈ, ਉੱਥੇ ਹੈਗੀ ਹੈ, ਪਰਲੇ ਪਾਸੇ ਲੱਗ ਰਹੀਆਂ ਹੈਗੀਆਂ, ਨਾ ਸਾਡੇ ਲਾਇਸੈਂਸੀ ਆ ਕੋਈ ਉਹ, ਨਾ ਅਸੀਂ ਲਗਵਾਈਆਂ ਉਹ ਉਸ ਉਹ ਹੁਣ ਉਹਨੂੰ ਹਟਾਈਆਂ ਹੁਣ ਪਰਲੇ ਸਾਈਡ ਵਾਲੀਆਂ, ਜਾਂ ਸ਼ਹਿਰ ਦੀ ਕੋਈ ਵੀ ਰੇਹੜੀ ਉਹ ਤਾਂ ਉਹਨਾਂ ਅੰਡਰ ਹੀ ਆ ਜਾਂਦੀ ਹੈਗੀ।